ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਖੜ੍ਹੇ ਹਾਂ ਮੁਕੇਰੀਆਂ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ। ਅਸੀਂ ਇੱਥੇ ਅੱਜ ਅ, ਵਿਰਾਸਤੀ ਰੁੱਖ ਬੂਟੇ ਤੇ ਪੰਛੀ ਲਈ ਰਹਿਣ ਬਸੇਰੇ ਲਾਉਣ ਆਏ ਹਾਂ ਤੇ ਬਾਕੀ ਸਾਰੇ ਵੀਰਾਂ ਨੂੰ ਇਹੀ ਸੁਝਾਅ ਕਿ ਆਪਣਾ ਵੱਧ ਤੋਂ ਵੱਧ ਪਿੰਡਾਂ ਦੇ ਵਿੱਚ ਅ, ਬੂਟੇ ਲਾਓ ਤੇ ਤਾਂ ਜੋ ਕੁਦਰਤ ਨੂੰ ਹਰਾ ਭਰਾ ਕਰ ਸਕੀਏ ਆਪਾਂ। ਬਾਕੀ ਅ, ਇੱਥੇ ਦੇਖਦੇ ਹਾਂ ਮੁਕੇਰੀਆਂ ਦੇ ਵਿੱਚ ਵੀ, ਮੰਨ ਲਓ ਮੁਕੇਰੀਆਂ, ਟਾਂਡਾ, ਦਸੂਹਾ ਇਹ ਏਰੀਏ 'ਚ ਮੰਨ ਲਓ ਬਹੁਤ ਪਹਿਲੇ ਹੀ ਬਹੁਤ ਜਿਹੜੇ ਅ, ਬੂਟੇ ਲੱਗੇ ਨੇ ਤੇ ਹਰਾ ਭਰਾ ਵੈਸੇ ਹੀ ਇਲਾਕਾ ਹੈ ਬਹੁਤ ਆ, ਫਿਰ ਵੀ ਆਪਾਂ ਨੂੰ ਵੱਧ ਤੋਂ ਵੱਧ ਕੋਸ਼ਿਸ਼ ਕਰਨੀ ਚਾਹੀਦੀ ਹੈ, ਹੋਰ ਬੂਟੇ ਲਾਉਣੇ ਚਾਹੀਦੇ ਨੇ। ਤੇ ਕਿਉਂਕਿ ਅਮ, ਤੇ ਬਾਕੀ ਦੋਸਤਾਂ ਨੂੰ ਇਹ ਵੀ ਬੇਨਤੀ ਆ ਕਿ ਪੰਛੀ ਲਈ ਰਹਿਣ ਬਸੇਰੇ ਵੀ ਲਾਓ ਹਨਾ। ਵੱਧ ਤੋਂ ਵੱਧ ਆਪਣੇ ਅ, ਫਲਦਾਰ ਬੂਟੇ ਲਾਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।